ਸਭ ਤੋਂ ਪਹਿਲਾਂ ਖਬਰ ਆ ਰਹੀ ਹੈ ਅੰਮ੍ਰਿਤਸਰ ਤੇ, ਜਿੱਥੇ ਐਨਕਾਊਂਟਰ ਦੀ ਖਬਰ ਸਾਹਮਣੇ ਆ ਰਹੀ ਹੈ। ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਮੁੱਠਭੇੜ ਦੀ ਇਹ ਖਬਰ ਹੈ। ਵੇਰਕਾ ਬਾਈਪਾਸ ਦੇ ਨੇੜੇ ਇਹ ਐਨਕਾਊਂਟਰ ਹੋਇਆ। ਮੌਕੇ ਤੇ ਭਾਰੀ ਪੁਲਿਸ ਬਲ ਉੱਥੇ ਤੈਨਾਤ ਹੈ। ਸੋ ਅੰਮ੍ਰਿਤਸਰ ਤੋਂ ਇਹ ਐਨਕਾਊਂਟਰ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਜਿਹੜੀ ਹੈ ਇਹ ਮੁੱਠਭੇੜ ਦੀ ਖਬਰ ਸਾਹਮਣੇ ਆ ਰਹੀ ਹੈ। ਵੇਰਕਾ ਬਾਈਪਾਸ ਦੇ ਨੇੜੇ ਇਹ ਐਨਕਾਊਂਟਰ ਹੋਇਆ, ਜਿੱਥੇ ਭਾਰੀ ਗਿਣਤੀ ਦੇ ਵਿੱਚ ਪੁਲਿਸ ਮੌਜੂਦ ਹੈ। ਇਸ ਖਬਰ ਤੇ ਸਿੱਧਾ ਚੱਲਦੇ ਹਾਂ ਅੰਮ੍ਰਿਤਸਰ ਦੇ ਵੇਰਕਾ ਬਾਈਪਾਸ, ਜਿੱਥੇ ਇਹ ਐਨਕਾਊਂਟਰ ਹੋਇਆ। ਸਾਡੇ ਸਹਿਯੋਗੀ ਹਰਮੀਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਜੀ ਹਰਮੀਤ, ਫਿਲਹਾਲ ਕੀ ਅਪਡੇਟ ਇਸ ਮਾਮਲੇ ਨੂੰ ਲੈ ਕੇ?
ਜਰਮਨ, ਇਸ ਵੇਲੇ ਮੈਂ ਵੇਰਕਾ ਬਾਈਪਾਸ ਹਾਂ ਔਰ ਦੱਸ ਦਈਏ ਕਿ ਇੱਥੇ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁੱਠਭੇੜ ਹੋਈ ਹੈ। ਕਾਰਨ ਇਹ ਦੱਸਿਆ ਜਾ ਰਿਹਾ, ਫਿਲਹਾਲ ਹੁਣ ਤੱਕ ਦੀ ਜਾਣਕਾਰੀ ਦੱਸਦੇ ਹਾਂ ਕਿ ਪੁਲਿਸ ਨੇ ਕੁਝ ਦੋਸ਼ੀਆਂ ਨੂੰ ਇੱਥੇ ਰਿਕਵਰੀ ਵਾਸਤੇ ਲਿਆਂਦਾ ਸੀਗਾ, ਪਰ ਉਹਨਾਂ ਵੱਲੋਂ ਪਿਸਟਲ ਦੀ ਖੋਹ ਕਰਕੇ ਗੋਲੀ ਚਲਾਈ ਗਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਜਵਾਬੀ ਫਾਇਰ ਕੀਤਾ ਤਾਂ ਉਹਨਾਂ ਨੂੰ ਫਿਰ ਮੁੜ ਤੋਂ ਕਾਬੂ ਕੀਤਾ। ਔਰ ਦੱਸ ਦਿੰਦੇ ਆ ਕਿ ਹੁਣ ਤੱਕ ਪੁਲਿਸ ਇਸ ਮਾਮਲੇ ਤੇ ਕੁਝ ਸਪਸ਼ਟ ਨਹੀਂ ਕਰ ਰਹੀ। ਕੁਝ ਸਮੇਂ ਦੇ ਵਿੱਚ ਕਮਿਸ਼ਨਰ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਪਹੁੰਚਣਗੇ ਤਾਂ ਪੂਰੀ ਜਾਣਕਾਰੀ ਸਪਸ਼ਟ ਹੋਵੇਗੀ। ਤਾਂ ਤੁਹਾਨੂੰ ਤਸਵੀਰਾਂ ਇਸ ਵੇਲੇ ਵੇਰਕਾ ਬਾਈਪਾਸ ਦੀਆਂ ਸਾਂਝੀਆਂ ਕਰ ਰਹੇ, ਜਿੱਥੇ ਕਿ ਸਿਵਲ ਲਾਈਨਸ ਪੁਲਿਸ ਸਟੇਸ਼ਨ ਜਾਂ ਬਾਕੀ ਆਸ-ਪਾਸ ਲੱਗਦੇ ਜਿੰਨੇ ਪੁਲਿਸ ਸਟੇਸ਼ਨ ਨੇ ਉੱਥੋਂ ਫੋਰਸ ਮੰਗਾਈ ਹੋਈ ਹੈ ਇਸ ਮੌਕੇ ਨੂੰ ਕਾਬੂ ਦੇ ਵਿੱਚ ਰੱਖਣ ਦੇ ਵਾਸਤੇ, ਔਰ ਪੁਲਿਸ ਨੇ ਇੱਥੇ ਚੈਕਿੰਗ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਜਿਸ ਘੇਰੇ ਦੇ ਵਿੱਚ ਇਹ ਮੁੱਠਭੇੜ ਹੋਈ ਹੈ, ਉਸੇ ਦੇ ਆਸ-ਪਾਸ ਜਿਹੜਾ ਵੱਡੀ ਗਿਣਤੀ ਦੇ ਵਿੱਚ ਪੁਲਿਸ ਪਹੁੰਚੀ ਹੋਈ ਹੈ ਔਰ ਪੁਲਿਸ ਆਪਣੇ ਵੱਲੋਂ ਪੂਰੀ ਜਾਂਚ ਜਿਹੜੀ ਹੈ ਉਹ ਬਰੀਕੀ ਦੇ ਨਾਲ ਕਰਦੀ ਨਜ਼ਰ ਆ ਰਹੀ ਹੈ। ਇਸ ਪਹਿਲੇ ਆਲਾ ਅਧਿਕਾਰੀ ਮੌਕੇ ਤੇ ਪਹੁੰਚੇ ਹੋਏ ਨੇ, ਪਰ ਕੁਝ ਸਮੇਂ ਦੇ ਵਿੱਚ ਇੱਥੇ ਗੁਰਪ੍ਰੀਤ ਸਿੰਘ ਭੁੱਲਰ ਜੋ ਅੰਮ੍ਰਿਤਸਰ ਦੇ ਕਮਿਸ਼ਨਰ ਨੇ ਔਰ ਉਹ ਵੀ ਪਹੁੰਚਣਗੇ। ਫੋਰੈਂਸਿਕ ਦੀ ਜੋ ਵੈਨ ਹੈ ਉਹ ਵੀ ਇੱਥੇ ਪਹੁੰਚ ਕੇ ਜੋ ਸੈਂਪਲਸ ਹੈ ਉਹ ਕਲੈਕਟ ਕਰਦੀ ਪਈ ਹੈ। ਫਿਲਹਾਲ ਜਾਂਚ ਜਿਹੜੀ ਹੈ ਉਹ ਵਿੱਢੀ ਹੋਈ ਹੈ। ਦੱਸ ਦਈਏ ਕਿ ਕੁਝ ਦੋਸ਼ੀਆਂ ਨੂੰ ਰਿਕਵਰੀ ਵਾਸਤੇ ਇੱਥੇ ਲਿਆਂਦਾ ਗਿਆ ਸੀਗਾ, ਕੁਝ ਸਮਾਂ ਪਹਿਲਾਂ ਦੀ ਗੱਲ ਹੈ, ਔਰ ਉਹਨਾਂ ਦੇ ਵੱਲੋਂ ਪੁਲਿਸ ਦੀ ਪਿਸਟਲ ਖੋਹ ਕੇ ਫਾਇਰਿੰਗ ਕੀਤੀ ਗਈ ਉਹਨਾਂ ਤੇ। ਪੁਲਿਸ ਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਉਹਨਾਂ ਨੂੰ ਜਵਾਬੀ ਫਾਇਰ ਕਰਕੇ ਫਿਰ ਉਹਨਾਂ ਨੂੰ ਕਾਬੂ ਕੀਤਾ। ਤਾਂ ਫਿਲਹਾਲ ਪੂਰੀ ਜਾਣਕਾਰੀ ਅਜੇ ਤੱਕ ਸਪਸ਼ਟ ਨਹੀਂ ਹੋਈ ਹੈ, ਕਿਉਂਕਿ ਇਹ ਜਿਹੜੀ ਜਾਣਕਾਰੀ ਹੈ ਸੂਤਰਾਂ ਮੁਤਾਬਕ ਨਿਕਲ ਕੇ ਸਾਹਮਣੇ ਆਈ ਹੈ ਔਰ ਜਿਸ ਦੇ ਚੱਲਦੇ ਹਾਂ ਕਿ ਇੱਥੇ ਅੱਜ ਵੇਰਕਾ ਬਾਈਪਾਸ ਤੇ ਐਨਕਾਊਂਟਰ ਹੋਇਆ ਸੀ। ਦੇਖਦੇ ਹਾਂ ਕਿ ਪੁਲਿਸ ਦੇ ਵੱਲੋਂ ਹੁਣ ਆਏ ਦਿਨ ਹੀ ਲਗਾਤਾਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਜਿਹੜੀਆਂ ਨੇ ਉਹ ਅੰਜਾਮ ਦਿੱਤਾ ਜਾ ਰਿਹਾ, ਜਿਸ ਕਰਕੇ ਕਿ ਦੇਖ ਸਕਦੇ ਹਾਂ ਕਿ ਸ਼ਰਾਰਤੀ ਅਨਸਰ ਜਾਂ ਮਾੜੇ ਅਨਸਰ ਜਿਨ੍ਹਾਂ ਨੂੰ ਪੁਲਿਸ ਕਾਬੂ ਕਾਬੂ ਕਰਦੀ ਹੈ। ਸੋ ਇਸ ਵੇਲੇ ਸੇ ਦੇਖੀਏ ਤਾਂ ਪੁਲਿਸ ਦੇ ਜਵਾਨ ਵੱਡੀ ਗਿਣਤੀ 'ਚ ਪਹੁੰਚੇ, ਪਰ ਅੱਗੇ ਵੀ ਜਾਣ ਤੋਂ ਜਿਹੜਾ ਸਾਨੂੰ ਰੋਕਿਆ ਜਾ ਰਿਹਾ ਔਰ ਫਿਲਹਾਲ ਇਹ ਕਿਹਾ ਜਾ ਰਿਹਾ ਕਿ ਫੋਰੈਂਸਿਕ ਦੀ ਟੀਮ ਜਿਹੜੀ ਹੈ ਉਹ ਵੱਖ-ਵੱਖ ਥਾਵਾਂ ਤੋਂ ਸੈਂਪਲਸ ਜਿਹੜੀ ਉਹ ਵੀ ਲੈਂਦੀ ਨਜ਼ਰ ਆ ਰਹੀ ਹੈ ਔਰ ਆਸ-ਪਾਸ ਛਾਣਬੀਣ ਵੀ ਕੀਤੀ ਜਾ ਰਹੀ ਹੈ ਕਿ ਹੋਰ ਇੱਥੇ ਕੋਈ ਜੋ ਮਾਲ ਮੁਕੱਦਮਾ ਸੀਗਾ ਜਿਸ ਨੂੰ ਲੈ ਕੇ ਕਿ ਰਿਕਵਰੀ ਵਾਸਤੇ ਪਹੁੰਚੇ ਸੀ ਜਾਂ ਇੱਥੇ ਕੁਝ ਅਜਿਹੀ ਹੋਰ ਚੀਜ਼ ਤੇ ਨਜ਼ਰ ਨਹੀਂ ਆਈ। ਕਿਉਂਕਿ ਜਰਮਨ ਮੈਂ ਇਸ ਦੀ ਤੁਲਨਾ ਇੱਕ ਹੋਰ ਜਗ੍ਹਾ ਦੀ ਕਰਾਂਗਾ, ਕਿਉਂਕਿ ਹੁਣ ਪੁਲਿਸ ਹੋਰ ਜ਼ਿਆਦਾ ਐਕਟਿਵ ਇਸ ਕਰਕੇ ਵੀ ਹੋਈ ਹੈ ਕਿਉਂਕਿ ਦੋ ਦਿਨ ਪਹਿਲਾਂ ਅਜਨਾਲੇ ਦੇ ਵਿੱਚ ਜੋ ਥਾਣੇ ਦੇ ਬਾਹਰ ਪੁਲਿਸ ਨੇ ਬੰਬਨੁਮਾ ਚੀਜ਼ ਆਪਣੇ ਕਬਜ਼ੇ 'ਚ ਲਈ ਸੀਗੀ।
ਜੀ
ਥਾਣੇ ਦੇ ਬਾਹਰ ਲਵਾਰਿਸ ਜੋ ਅਸੀਂ ਕਹਿ ਦਈਏ ਕਿ ਸਮੱਗਰੀ ਨਜ਼ਰ ਆਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਆਸ-ਪਾਸ ਦਾ ਪੂਰਾ ਏਰੀਆ ਖਾਲੀ ਕਰਵਾਉਣ ਦੀ ਵੀ ਗੱਲ ਆਖੀ ਔਰ ਚੈਕਿੰਗ ਵੀ ਉੱਥੇ ਹੋਈ ਸੀਗੀ। ਹੁਣ ਜਿਵੇਂ ਅਸੀਂ ਦੇਖਦੇ ਹਾਂ ਕਿ ਇੱਥੇ ਪੁਲਿਸ ਜਾਂ ਜਦੋਂ ਬਦਮਾਸ਼ਾਂ ਵਿੱਚ ਮੁੱਠਭੇੜ ਹੁੰਦੀ ਹੈ, ਜਦੋਂ ਰਿਕਵਰੀ ਵਾਸਤੇ ਪੁਲਿਸ ਲਿਆਉਂਦੀ ਹੈ ਕਿਸੇ ਦੋਸ਼ੀਆਂ ਨੂੰ, ਤਾਂ ਉਦੋਂ ਉਹਨਾਂ ਨੇ ਜਿੱਥੇ ਹਥਿਆਰ ਜਾਂ ਕੋਈ ਐਸੀ ਸਮੱਗਰੀ ਲੁਕਾਈ ਹੁੰਦੀ ਹੈ ਜਿਸ ਨਾਲ ਕਿ ਨੁਕਸਾਨ ਹੋ ਸਕਦਾ, ਉਸੇ ਨੂੰ ਲੈ ਕੇ ਪੁਲਿਸ ਹੁਣ ਬਰੀਕੀ ਨਾਲ ਜਾਂਚ ਕਰਦੀ ਹੋਈ ਨਜ਼ਰ ਆ ਰਹੀ ਹੈ। ਇਸੇ ਕਰਕੇ ਫੋਰੈਂਸਿਕ ਦੀ ਵੈਨ ਜਿਹੜੀ ਇੱਥੇ ਪਹੁੰਚੀ ਹੈ, ਕਲੈਕਟ ਜਿਹੜੇ ਸੈਂਪਲ ਵੀ ਕੀਤੇ ਜਾ ਰਹੇ ਨੇ ਆਸ-ਪਾਸ ਤੋਂ, ਔਰ ਨਾਲ ਦੀ ਨਾਲ ਦੇਖੀਏ ਤਾਂ ਇੱਥੇ ਜਿਹੜੀ ਛਾਣਬੀਨ ਹੈ ਉਹ ਵੀ ਕੀਤੀ ਜਾ ਰਹੀ ਹੈ। ਛਾਣਬੀਨ ਇਸ ਇਸ ਕਦਰ ਕੀਤੀ ਜਾ ਰਹੀ ਹੈ ਕਿ ਕੋਈ ਇਸ ਤਰ੍ਹਾਂ ਦੀ ਚੀਜ਼ ਜੋ ਦੋ ਦਿਨ ਪਹਿਲਾਂ ਅਜਨਾਲਾ ਥਾਣੇ ਤੋਂ ਬਾਹਰੋਂ ਮਿਲੀ ਸੀਗੀ, ਉਸ ਤਰ੍ਹਾਂ ਦੀ ਕੋਈ ਚੀਜ਼ ਇਸ ਤਰ੍ਹਾਂ ਜੇ ਹੁੰਦੀ ਹੈ ਤਾਂ ਉਸ ਨੂੰ ਬਾਕੀ ਆਸ-ਪਾਸ ਦੇ ਜਿਹੜੇ ਇਲਾਕੇ ਨੇ ਉੱਥੋਂ ਖਤਰਾ ਹੋ ਸਕਦਾ। ਇਹ ਵੇਰਕਾ ਬਾਈਪਾਸ ਹੈ। ਜਦੋਂ ਅਸੀਂ ਕਹਿ ਦਈਏ ਕਿ ਇਧਰੋਂ ਵੇਰਕੇ ਤੋਂ ਪਠਾਨਕੋਟ ਜਾਂਦੇ ਆ ਤਾਂ ਅੰਮ੍ਰਿਤਸਰ 'ਚ ਇੱਕ ਵੇਰਕਾ ਆਉਂਦਾ ਜਿੱਥੇ ਵੇਰਕਾ ਪਲਾਂਟ ਵੀ ਹੈ, ਔਰ ਇਸੇ ਦਾ ਜਿਹੜਾ ਮਸ਼ਹੂਰ ਹੈ ਵੇਰਕਾ ਬਾਈਪਾਸ ਹੈ, ਜਿੱਥੇ ਕਿ ਆਸ-ਪਾਸ ਕਾਫੀ ਰਿਜ਼ੋਰਟ ਨੇ, ਮੈਰਿਜ ਰਿਜ਼ੋਰਟ ਨੇ, ਔਰ ਉਸੇ ਦੇ ਬਿਲਕੁਲ ਸਾਹਮਣੇ ਕਾਲੋਨੀ ਹੈ ਜਿੱਥੇ ਕਿ ਇਹ ਅੱਜ ਪੁਲਿਸ ਦੇ ਵੱਲੋਂ ਵਾਰਦਾਤ ਜਿਹੜੀ ਹੋਣ ਲੱਗੀ ਸੀਗੀ ਜਾਂ ਵਾਰਦਾਤ ਨੂੰ ਅੰਜਾਮ ਦੇਣ ਲੱਗੇ ਸੀ ਬਦਮਾਸ਼ ਪੁਲਿਸ ਦੀ ਪਿਸਟਲ ਦੀ ਖੋਹ ਕਰਕੇ, ਉਸੇ ਨੂੰ ਪੁਲਿਸ ਨੇ ਮੌਕੇ ਤੇ ਕਾਬੂ ਕੀਤਾ। ਪੁਲਿਸ ਨੇ ਜਵਾਬੀ ਫਾਇਰ ਕੀਤਾ। ਫਿਲਹਾਲ ਜ਼ਖਮੀ ਦੋਸ਼ੀ ਹੋਇਆ, ਉਹ ਉਸ ਬਾਰੇ ਫਿਲਹਾਲ ਪੂਰੀ ਜਾਣਕਾਰੀ ਨਹੀਂ ਹੈ ਕਿ ਕੌਣ ਜਿਹੜਾ ਉਹ ਦੋਸ਼ੀ ਹੈ ਜਾਂ ਹੁਣ ਦੇਖੀਏ ਤਾਂ ਇਸ ਵੇਲੇ ਪੁਲਿਸ ਦੇ ਵੱਲੋਂ ਜਿਹੜਾ ਉਹ ਅੱਗੇ ਜਾਣ ਤੋਂ ਵੀ ਅਜੇ ਤੱਕ ਰੋਕਿਆ ਜਾ ਰਿਹਾ, ਔਰ ਕੁਝ ਸਮੇਂ 'ਚ ਪੁਲਿਸ ਕਮਿਸ਼ਨਰ ਜਿਹੜੇ ਨੇ ਉਹ ਮੌਕੇ ਤੇ ਪਹੁੰਚ ਰਹੇ ਨੇ। ਵੱਖ-ਵੱਖ ਜਿਹੜੀਆਂ ਸਪੈਸ਼ਲ ਟੀਮਸ ਨੇ ਉਹ ਪਹੁੰਚ ਚੁੱਕੀਆਂ ਨੇ ਔਰ ਮੌਕੇ ਨੂੰ ਪੂਰੀ ਤਰ੍ਹਾਂ ਦੇ ਨਾਲ ਅੰਡਰ ਕੰਟਰੋਲ ਰੱਖਿਆ ਹੋਇਆ, ਔਰ ਕੋਈ ਵੀ ਆਸ-ਪਾਸ ਸ਼ਰਾਰਤੀ ਅਨਸਰ ਜਾਂ ਕੋਈ ਓਪਰਾ ਸ਼ਖਸ ਦਿਸਦਾ ਤਾਂ ਉਸ ਤੋਂ ਵੀ ਜਿਹੜੀ ਪੁਲਿਸ ਪੁੱਛਗਿੱਛ ਕਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਜਦੋਂ ਸਹਿਮ ਦਾ ਮਾਹੌਲ ਬਣ ਜਾਂਦਾ ਜਦੋਂ ਇਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਕਲੋਨੀਆਂ ਨੇ, ਘਰ ਨੇ ਲੋਕਾਂ ਦੇ ਬਣੇ ਹੋਏ, ਸੋ ਜਦੋਂ ਗੋਲੀ ਚੱਲਦੀ ਹੈ ਤਾਂ ਜ਼ਰੂਰ ਡਰ ਪੈ ਜਾਂਦਾ ਕਿ ਇਸ ਥਾਂ ਦੇ ਉੱਤੇ ਹੋਰ ਖਤਰਾ ਹੋ ਸਕਦਾ, ਜਿਸ ਕਰਕੇ ਪੁਲਿਸ ਇਸ ਮੌਕੇ ਨੂੰ ਸ਼ਾਂਤ ਕਰਕੇ ਫੇਰ ਹੀ ਇਸ ਸਪੌਟ ਨੂੰ ਖਾਲੀ ਕਰੇਗੀ।
ਜੀ
ਪਰ ਫਿਲਹਾਲ ਇੱਥੇ ਜੋ ਮੁਲਾਜ਼ਮ ਨਜ਼ਰ ਆ ਰਹੇ ਆ, ਉਹ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ ਇਹ ਮੁਲਾਜ਼ਮ ਜਿਹੜੇ ਲਗਾਤਾਰ ਸੀਏ ਸਟਾਫ ਔਰ ਵੱਖ-ਵੱਖ ਜਿਹੜੇ ਕੋਈ ਆਪਰੇਸ਼ਨਸ ਦੇ ਵਿੱਚ ਇਹਨਾਂ ਨੇ ਵੱਡਾ ਜਿਹੜਾ ਉਹ ਕਾਮਯਾਬੀ ਹਾਸਲ ਕੀਤੀ ਹੋਈ, ਜਿਸ ਕਰਕੇ ਕਿ ਇਸੀ ਮੁਲਾਜ਼ਮਾਂ ਦੀ ਡਿਊਟੀ ਜਿਹੜੀ ਇਸ ਸਪੌਟ ਤੇ ਲੱਗੀ ਹੋਈ ਹੈ। ਔਰ ਇਹ ਜ਼ਰੂਰ ਦੱਸਣਾ ਚਾਹਾਂਗਾ ਕਿ ਜਦੋਂ ਵੀ ਪੁਲਿਸ ਰਿਕਵਰੀ ਵਾਸਤੇ ਲੈ ਕੇ ਜਾਂਦੀ ਹੈ ਦੋਸ਼ੀਆਂ ਨੂੰ ਤਾਂ ਉਸ ਵੇਲੇ ਦੋਸ਼ੀ ਭੱਜਣ ਦੀ ਕੋਸ਼ਿਸ਼ ਕਰਦਾ, ਔਰ ਦੋਸ਼ੀ ਜਿਹੜੇ ਨੇ ਫਿਲਹਾਲ
ਜੀ ਬਿਲਕੁਲ ਬਿਲਕੁਲ ਹਰਮੀਤ, ਇੱਕ ਗੱਲ ਤਾਂ ਪੱਕੀ ਹੈ ਕਿ ਜਿਹੜੀ A G T F anti gangster task force Punjab ਸਰਕਾਰ ਦੇ ਵੱਲੋਂ ਬਣਾਈ ਗਈ ਹੈ, ਉਸ ਦੇ ਵੱਲੋਂ ਲਗਾਤਾਰ ਐਕਸ਼ਨ ਕੀਤੇ ਜਾ ਰਹੇ ਨੇ ਗੈਂਗਸਟਰਾਂ ਤੇ ਜਿਹੜੀ ਇਹ ਨਕੇਲ ਕੱਸਣ ਦੇ ਲਈ। ਪਰ ਇੱਕ ਗੱਲ ਸਮਝ ਤੋਂ ਪਰੇ ਹੈ, ਜਿਵੇਂ ਤੁਸੀਂ ਹੁਣੇ ਜ਼ਿਕਰ ਕੀਤਾ ਕਿ ਜਦੋਂ ਵੀ ਬਦਮਾਸ਼ਾਂ ਨੂੰ ਰਿਕਵਰੀ ਲਈ ਲਿਜਾਇਆ ਜਾਂਦਾ ਹਥਿਆਰਾਂ ਦੀ ਰਿਕਵਰੀ ਲਈ, ਤਾਂ ਉੱਥੇ ਬਦਮਾਸ਼, ਇਹ ਪੁਲਿਸ ਕਹਿੰਦੀ ਹੈ ਕਿ ਭੱਜਣ ਦੀ ਕੋਸ਼ਿਸ਼ ਕੀਤੀ, ਅੱਗੋਂ ਫਾਇਰ ਕੀਤਾ, ਤਾਂ ਇਹ ਵੀ ਕੋਈ ਮਾਮਲਾ ਉਸੇ ਤਰ੍ਹਾਂ ਦਾ ਹੀ ਲੱਗ ਰਿਹਾ ਹੈ।
ਗੈਂਗਸਟਰ ਨੇ ਤੇ ਜ਼ਖਮੀ ਹੋਇਆ ਗੈਂਗਸਟਰ ਤੇ ਪੁਲਿਸ ਵਾਲਾ ਵੀ।
ਜੀ। ਸੋ ਜੇ ਦੇਖੀਏ ਤਾਂ ਜਿਸ ਤਰ੍ਹਾਂ ਦੇ ਨਾਲ ਐਂਟੀ ਗੈਂਗਸਟਰ ਟਾਸਕ ਫੋਰਸ ਜੋ ਐਸਟੀਐਫ ਅਪਗ੍ਰੇਡ ਹੋਈ ਆ, ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਿਹੜੇ ਲਗਾਤਾਰ ਇਸ ਤਰ੍ਹਾਂ ਦੇ ਆਪਰੇਸ਼ਨ ਜਿਹੜੇ ਆ ਉਹ ਵਿੱਢੇ ਜਾ ਰਹੇ ਆ। ਆਪਰੇਸ਼ਨ ਦਾ ਇਹ ਜਿਹੜਾ ਵੱਡਾ ਮੋਟਿਵ ਇਹ ਹੈ ਕਿ ਪੰਜਾਬ ਦੇ ਵਿੱਚ ਜੋ ਗੈਂਗਸਟਰਵਾਦ ਹੈ, ਜਿਸ ਤਰ੍ਹਾਂ ਦੇ ਨਾਲ ਲਗਾਤਾਰ ਫਰੋਤੀਆਂ ਜਾਂ ਥ੍ਰੈਟ ਕਾਲਸ ਆਸ-ਪਾਸ ਦੇ ਜਿਹੜੇ ਵਪਾਰੀ ਜਾਂ ਹੋਰ ਸਟਾਰ ਫਿਲਮੀ ਸਤਾਰਿਆਂ ਨੂੰ ਜਾਂ ਸਿੰਗਰਾਂ ਨੂੰ ਆਉਂਦੇ ਪਏ ਨੇ, ਉਸ ਨੂੰ ਲੈ ਕੇ ਪੁਲਿਸ ਆਪਣੇ ਵੱਲੋਂ ਤਾਂ ਜ਼ਰੂਰ ਐਕਟਿਵ ਹੋਈ ਹੈ। ਔਰ ਨਾਲ ਦੀ ਨਾਲ ਇਹ ਵੀ ਗੱਲ ਜ਼ਰੂਰ ਅਸੀਂ ਧਿਆਨ 'ਚ ਰੱਖੀਏ ਕਿ ਜਦੋਂ ਪੁਲਿਸ ਰਿਕਵਰੀ ਵਾਸਤੇ ਦੋਸ਼ੀਆਂ ਨੂੰ ਲੈ ਕੇ ਆ ਰਹੀ ਹੈ ਤਾਂ ਉਦੋਂ ਪੁਲਿਸ ਨੂੰ ਵੀ ਫਿਲਹਾਲ ਚੁਕੰਨੇ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਦੋਸ਼ੀ ਦਾ ਫਿਲਹਾਲ ਕੁਝ ਨਹੀਂ ਪਤਾ ਹੁੰਦਾ। ਜਦੋਂ ਗ੍ਰਿਫਤ ਦੇ ਵਿੱਚ ਹੁੰਦਾ ਉਸ ਟਾਈਮ ਤੇ ਰਿਕਵਰੀ ਦੇ ਵਾਸਤੇ ਉਸ ਨੂੰ ਲਿਆਇਆ ਜਾਂਦਾ ਸਪੌਟ ਤੇ, ਜਦੋਂ ਉਹ ਰਿਕਵਰੀ ਕਰਾਉਣ ਦੇ ਬਹਾਨੇ ਪੁਲਿਸ ਤੇ ਹੀ ਫਾਇਰਿੰਗ ਕਰ ਦਿੰਦਾ, ਜਦੋਂ ਉਹ ਆਪਣਾ ਹੀ ਜਿਹੜਾ ਲੁਕਾਇਆ ਹੋਇਆ ਪਿਸਟਲ ਕੱਢ ਕੇ ਪੁਲਿਸ ਨੂੰ ਹੀ ਮਾਰਨ ਦੀ ਕੋਸ਼ਿਸ਼ ਕਰਦਾ। ਔਰ ਹੁਣ ਤੱਕ ਤੇ ਇਹ ਜਾਣਕਾਰੀ ਮਿਲੀ ਹੈ ਕਿ ਪੁਲਿਸ ਦਾ ਪਿਸਟਲ ਖੋਹ ਕੇ ਉਸਨੇ ਪੁਲਿਸ ਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਪੁਲਿਸ ਨੇ ਜਵਾਬੀ ਫਾਇਰ ਕਰਕੇ ਉਸ ਨੂੰ ਫਿਰ ਮੌਕੇ ਤੇ ਕਾਬੂ ਕੀਤਾ। ਭੱਜਣ ਦੀ ਕੋਸ਼ਿਸ਼ ਉਹਨੇ ਆਪਣੇ ਵੱਲੋਂ ਪੂਰੀ ਕੀਤੀ ਸੀ, ਪਰ ਪੁਲਿਸ ਨੇ ਜੋ ਉਸ ਨੂੰ ਫਿਰ ਕਾਬੂ ਦੇ ਵਿੱਚ ਲੈ ਲਿਆ। ਔਰ ਕੁਝ ਸਮੇਂ 'ਚ ਕਮਿਸ਼ਨਰ ਪਹੁੰਚ ਕੇ ਪੂਰੀ ਗੱਲਬਾਤ ਕਰਨਗੇ, ਕਿਉਂਕਿ ਇਸ ਤੋਂ ਪਹਿਲਾਂ ਐਸਐਚਓ ਅਮੋਲਕਦੀਪ ਸਿੰਘ ਹੋਣਾ ਨੇ ਵੀ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਜੋ ਇੱਥੇ ਵਾਰਦਾਤ ਹੋਈ ਹੈ ਉਹ ਅੰਡਰ ਕੰਟਰੋਲ ਆ, ਪਰ ਜੋ ਜਾਣਕਾਰੀ ਸਪਸ਼ਟ ਹੈ, ਜੋ ਸਾਫ਼ ਜਾਣਕਾਰੀ ਹੈ, ਉਹ ਪੂਰੀ ਗੁਰਪ੍ਰੀਤ ਸਿੰਘ ਭੁੱਲਰ ਜੋ ਕਮਿਸ਼ਨਰ ਨੇ ਅੰਮ੍ਰਿਤਸਰ ਦੇ, ਉਹ ਦੇਣਗੇ ਆ ਕੇ।
ਜੀ
ਔਰ ਜ਼ਰੂਰ ਦੇਖੀਏ ਤਾਂ ਆਸ-ਪਾਸ ਪੁਲਿਸ ਦੇ ਵੱਲੋਂ ਹੁਣ ਇੱਥੇ ਮਾਹੌਲ ਜਿਹੜਾ ਸ਼ਾਂਤ ਰੱਖਣ ਦੇ ਵਾਸਤੇ ਪੁਲਿਸ ਵਧਾਈ ਹੋਈ ਹੈ, ਇੱਥੇ ਕੋਈ ਟ੍ਰੈਫਿਕ ਜਾਮ ਨਾ ਹੋਵੇ, ਜਿਸ ਕਰਕੇ ਬਾਹਰ ਵੀ ਜਿਹੜਾ ਰੋਡ ਤੇ ਜਿਹੜਾ ਵਹੀਕਲਸ ਨੂੰ ਖੜਾ ਨਹੀਂ ਕੀਤਾ ਜਾਣ ਦਿੱਤਾ ਜਾ ਰਿਹਾ। ਸੋ ਇਸ ਪਲਾਟਸ ਦੀ ਗੱਲ ਕਰੀਏ ਜਿੱਥੇ ਕਿ ਕੁਝ ਪਲਾਟਸ ਖਾਲੀ ਨੇ ਔਰ ਪਲਾਟਸ ਦੇ ਵਿੱਚ ਹੀ ਇਹ ਵੇਰਕਾ ਬਾਈਪਾਸ ਹੈ, ਇਸੇ ਹੀ ਰਸਤਿਓਂ ਅਟਾਰੀ ਹੈ। ਅਟਾਰੀ ਜਿੱਥੇ ਕਿ ਲੋਕ ਵਾਹਗਾ ਸਰਹੱਦ ਤੇ ਰੀਟਰੀਟ ਸੈਰੇਮਨੀ ਵੇਖਣ ਵਾਸਤੇ ਜਾਂਦੇ ਆ, ਇਹ ਵੇਰਕਾ ਬਾਈਪਾਸ ਹੈ। ਔਰ ਇਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਇਸੇ ਦੇ ਹੁਣ ਹਾਈਵੇ ਦੇ ਉੱਤੇ ਹੀ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ ਔਰ ਕਲੋਨੀਆਂ ਜਿਹੜੀਆਂ ਕੱਟੀਆਂ ਹੋਈਆਂ ਨੇ, ਕੁਝ ਘਰ ਬਣੇ ਹੋਏ ਆ, ਕੁਝ ਪਲਾਟ ਖਾਲੀ ਨੇ।
ਜੀ
ਉੱਥੇ ਹੀ ਜਿਹੜੇ ਬਦਮਾਸ਼ ਨੇ, ਲੁਟੇਰੇ ਨੇ ਜਾਂ ਜੋ ਮਾੜੇ ਅਨਸਰ ਨੇ, ਉਹ ਆਪਣਾ ਜਿਹੜਾ ਇੱਥੇ ਹਥਿਆਰ ਹੈ ਜਾਂ ਕੁਝ ਸਮੱਗਰੀ ਹੈ ਉਹ ਇੱਥੇ ਲੁਕਾ ਦਿੰਦੇ ਨੇ। ਜਦੋਂ ਰਿਕਵਰੀ ਵਾਸਤੇ ਪੁਲਿਸ ਲਿਆਉਂਦੀ ਹੈ ਤਾਂ ਪੁਲਿਸ ਨੂੰ ਹੀ ਅੱਜ ਇੱਥੇ ਫਿਰ ਉਸ ਦੋਸ਼ੀ ਨੂੰ ਦੂਜੀ ਵਾਰ ਫੜਨ ਦੀ ਕੋਸ਼ਿਸ਼ ਕਰਨੀ ਪਈ, ਕਿਉਂਕਿ ਜਦੋਂ ਪੁਲਿਸ ਇੱਥੇ ਲੈ ਕੇ ਆਉਂਦੀ ਹੈ ਤਾਂ ਉਦੋਂ ਪੁਲਿਸ ਨੂੰ ਹੁੰਦਾ ਹੈ ਕਿ ਸਾਨੂੰ ਰਿਕਵਰੀ ਵੱਧ ਤੋਂ ਵੱਧ ਹੋਵੇ, ਜਿਸ ਕਰਕੇ ਉਸ ਤੇ ਮੁਕੱਦਮਾ ਹੋਰ ਦਰਜ ਕਰੀਏ ਤਾਂ ਜੋ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਨਾ ਕੋਈ ਅੱਗੇ ਤੋਂ ਜੁਰਮ ਕਰ ਸਕੇ। ਪਰ ਜੇ ਹੁਣ ਤੱਕ ਦੀ ਗੱਲ ਕਰੀਏ ਤਾਂ ਫਿਲਹਾਲ ਆਲਾ ਅਧਿਕਾਰੀ ਮੌਕੇ ਤੇ ਖੜੇ ਆ ਔਰ ਗੱਲਬਾਤ ਕਰਨ ਵਾਸਤੇ ਕੋਈ ਵੀ ਇਸ ਮੌਕੇ ਤਿਆਰ ਨਹੀਂ ਹੈ। ਪਰ ਇਹ ਵੀ ਗੱਲ ਜ਼ਰੂਰ ਕਹੀ ਜਾ ਰਹੀ ਹੈ ਕਿ ਮੌਕੇ ਤੇ ਕਮਿਸ਼ਨਰ ਪੁਲਿਸ ਪਹੁੰਚਣਗੇ ਔਰ ਪਹੁੰਚ ਕੇ ਜਿਹੜਾ ਜਾਇਜ਼ਾ ਲੈਣਗੇ।
ਜੀ
ਸੋ ਇਸ ਵੇਲੇ ਏਸੀਪੀ ਮਨਿੰਦਰਪਾਲ ਸਿੰਘ ਵੀ ਤੈਨਾਤ ਨੇ ਔਰ ਇਹਨਾਂ ਨੇ ਕਿਹਾ ਕਿ ਕੋਈ ਵੀ ਅੱਗੇ ਆਉਣ ਦੀ ਕੋਸ਼ਿਸ਼ ਨਾ ਕਰੇ, ਫਿਲਹਾਲ ਜਾਂਚ ਦੇ ਵਿੱਚ ਜਿਹੜੀ ਹੈ ਉਹ ਦੁਵਿਧਾ ਬਣਦੀ ਪਈ ਹੈ।
ਜੀ
ਸੋ ਇਹ ਇਸ ਵੇਲੇ ਦੀ ਗੱਲ ਕਰੀਏ।
ਹਾਂਜੀ।
ਸਰ, ਬਾਕੀ ਰਾਤ ਦੀ ਗੱਲ
ਮੈਂ ਕਿਹਾ ਸੀਨੀਅਰ ਅਫਸਰਾਂ ਨੇ ਦੱਸ ਦੇਣੇ, ਦੱਸ ਦੇਣੇ, ਦੱਸ ਦੇਣੇ, ਮੈਂ ਦੱਸ ਦੇਣੇ ਸੀਨੀਅਰ ਮੈਂ ਕਿਹਾ ਦੱਸ ਦੇਣੇ, ਸੀਨੀਅਰ ਅਫਸਰਾਂ ਨੇ ਦੱਸ ਦੇਣੇ।
ਮੁਲਾਜ਼ਮ ਨੂੰ ਗੋਲੀ ਲੱਗੀ ਹੈ ਜੀ ਆਪਣੇ?
ਸੋ ਇਹ ਜਿਹੜੀਆਂ ਤਸਵੀਰਾਂ ਨੇ ਜਿੱਥੇ ਕਿ ਇਸ ਵੇਲੇ ਮੀਡੀਆ ਨੂੰ ਰੋਕਿਆ ਜਾ ਰਿਹਾ ਔਰ ਇਹੀ ਗੱਲ ਆਖੀ ਜਾ ਰਹੀ ਹੈ ਕਿ ਜਲਦੀ ਪੁਲਿਸ ਕਮਿਸ਼ਨਰ ਆਣਗੇ ਤਾਂ ਉਹ ਪੂਰੀ ਗੱਲਬਾਤ ਕਰਨਗੇ।
ਜੀ।